ਬੇਦਾਵੇ ਦੀ ਵਿਥਿਆ ਮੁਕਤਸਰ। ਮਾਈ ਭਾਗੋ ਜਦੋਂ ਮਾਝੇ ਦੇ ਮਝੈਲਾਂ ਨੂੰ ਪੁੱਛਦੇ ਆ ਕਿ ਉਹ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਆ ਗਏ ਆ, ਤੇ ਮਾਤਾ ਭਾਗੋ ਉਹਨਾਂ ਤੋਂ ਕੁਐਸਚਨ ਪੁੱਛਦੀ ਹੈ। ਇਸ ਪ੍ਰਸੰਗ ਦੇ ਵਿੱਚ ਬਾਬੂ ਰਜਬ ਅਲੀ ਜੀ ਇਸ ਤਰ੍ਹਾਂ ਲਿਖਦੇ ਹਨ। ਨਾ ਕਰਕੇ ਦਸ਼ਮੇਸ਼ ਨੂੰ ਆ ਗਏ ਮਾਂ ਦੇ ਜਵਾਨ, ਮਾਤਾ ਭਾਗੋ ਝਿੜਕਦੀ ਤੇ ਲਾਹੁੰਦੀ ਪੱਤ ਪਾਨ। ਦਿੱਤੀ ਮਾਤਾ ਭਾਗੋ ਨੇ ਸ਼ਰਮ ਸਾਰਿਆਂ ਨੂੰ, ਸੱਚੀ ਗੱਲ ਦੱਸੋ ਕਿਉਂ ਲਗਾਉਂਦੇ ਲਾਰਿਆਂ ਨੂੰ। ਤੁਸੀਂ ਢਾਹ ਕੇ ਆ ਗਏ ਕਿ ਮੁਗਲ ਢਾਹ ਗਏ, Jeeonde Name Kagzon Luha Ke ਆ ਗਏ। ਆ ਗਏ ਉਹ ਹਰਾ ਕੇ ਮੈਚ ਦੋਹਾਂ ਟਿੰਗਾਂ 'ਚ, ਬਾਹਾਂ ਨਾ ਫੱਟੜ ਜ਼ਖਮ ਨਾ ਜਿੰਗਾਂ 'ਚ। ਲੜੇ ਤੋਂ ਬਗੈਰ ਮੋਰਚੇ ਖੁਹਾ ਗਏ, Jeeonde Name Kagzon Luha Ke ਆ ਗਏ। ਹੋ ਕੇ ਟੁੱਟ ਪੈਣਿਓ ਪੁੱਤਰ ਸਿੱਖ ਕੇ, ਦੇਤਾ ਹੱਥੀਂ ਗੁਰੂ ਨੂੰ ਬੇਦਾਵਾ ਲਿਖ ਕੇ। ਤੇ ਅਨੰਦਪੁਰ ਤੋਂ ਵਹੀਰਾਂ ਪਾ ਗਏ, Jeeonde Name Kagzon Luha Ke ਆ ਗਏ। ਮਾਰ ਕੇ ਪਠਾਣਾਂ ਨੂੰ ਕਸ਼ਹਿਰੇ ਰੰਗੇ ਨਾ, ਰਾਹ 'ਚ ਆਉਂਦੇ ਕਾਲਿਆਂ ਸੱਪਾਂ ਨੇ ਡੰਗੇ ਨਾ। ਮਾਝੇ ਦੇਸ਼ ਦੀਆਂ ਬੇੜੀਆਂ ਬਹਾ ਗਏ, Jeeonde Name Kagzon Luha Ke ਆ ਗਏ। ਸ਼ੀਣੀਆਂ ਦੇ ਦੁੱਧ ਚੁੰਘ ਕੇ ਲਬੂਦਰੋ, ਆ ਗਏ ਲਾਜ ਦੇਸ਼ ਨੂੰ ਲਵਾ ਕੇ ਸ਼ੂਦਰੋ। ਕਿੰਨੇ ਬਚੇ ਕਿੰਨਿਆਂ ਨੂੰ ਪਠਾਣ ਖਾ ਗਏ, Jeeonde Name Kagzon Luha Ke ਆ ਗਏ। ਬੜੇ ਚੰਗੇ ਰਹਿ ਗਏ ਮਾਲਵੇ ਦੇ ਗੱਭਰੂ, ਜਿਨ੍ਹਾਂ ਸਤਿਗੁਰਾਂ ਦੀ ਬਚਾਉਣੀ ਅਬਰੂ। ਫੜ ਪਿੱਠ ਮਾਝੇ ਵਾਲਿਆਂ ਦੀ ਲਾ ਗਏ, Jeeonde Name Kagzon Luha Ke ਆ ਗਏ।
ਸਾਹੋ ਤੋਂ ਬਠਿੰਡੇ ਜਾਣਾ ਜੈਤੋਂ ਲੋਟ ਹੈ, ਪੰਦਰਾਂ ਭਦੌੜ ਸੱਤ ਕੋਸ ਕੋਟ ਹੈ। ਰਜਬ ਅਲੀ ਠਾਣਾ ਤਾਂ ਪੁਰਾਣੇ ਬਾਗੇ ਐ, ਉਹ Jeeonde Name Kagzon Luha Ke ਆ ਗਏ ਐ। Jeeonde Name Kagzon Luha Ke ਆ ਗਏ ਐ।